ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਅੱਜ ਆਪਾਂ ਗੱਲ ਕਰਦੇ ਆਂ, ਉਹ ਉਹ ਬੰਦੇ ਵੀਡੀਓ ਦੇਖਿਓ ਜਿਹੜੇ ਬੰਦੇ ਨੈੱਟ ਤੇ ਕੰਮ ਕਰਨਾ ਚਾਹੁੰਦੇ ਆ, ਮਤਲਬ ਕਿ Facebook, YouTube ਇਹ ਚੀਜ਼ਾਂ ਤੇ ਜਿਹੜੇ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਉਹ ਬੰਦੇ ਤਾਂ ਵੀਡੀਓ ਤੇ ਬਣੇ ਰਹੋ। ਦੂਸਰੇ ਬੰਦੇ ਚਲੋ ਕੋਈ ਨਹੀਂ ਵੀਰੇ, ਵੇਖਣੀ ਤਾਂ ਤੁਹਾਡੀ ਇੱਛਾ ਹਨਾ, ਚੀਜ਼ ਚੰਗੀ ਆ, ਸੁਣੀ ਚੱਲਿਓ। ਅੱਜ ਆਪਾਂ ਗੱਲ ਕਰਨ ਲੱਗੇ ਆਂ ਵੀ Facebook ਦੇ ਉੱਤੇ ਕੰਮ ਕਰਨ ਦਾ ਬੈਨੀਫਿਟ ਕਿੰਨਾ ਕਾ ਤੇ ਕਿੰਨੇ ਵਿਊਆਂ ਤੇ ਕਿੰਨੇ ਕ ਪੈਸੇ ਬਣ ਜਾਂਦੇ ਆ। ਅੱਜ ਦੇ ਸਮੇਂ ਵਿੱਚ Facebook ਤੇ ਕੰਮ ਕਰਨ ਦਾ ਫਾਇਦਾ ਹੈ ਜਾਂ ਨਹੀਂ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆਂ ਬਈ ਅੱਜ ਦੇ ਸਮੇਂ ਦੇ ਵਿੱਚ Facebook ਤੇ ਫਾਇਦਾ ਕੰਮ ਕਰਨ ਦਾ ਫਾਇਦਾ ਹੈ ਜਾਂ ਨਹੀਂ ਹੈ। ਦੇਖੋ ਬਈ, ਗੱਲ ਆ ਇਦਾਂ, ਜੇ ਤਾਂ ਤੁਹਾਡੇ ਨਾਲ YouTube, Instagram ਇਹ ਚੀਜ਼ਾਂ ਵੀ ਨਾਲ ਤੁਹਾਡੀਆਂ ਮੋਨੀਟਾਈਜ਼ ਆ ਜਾਂ ਤੁਹਾਨੂੰ ਇੰਸਟਾਗ੍ਰਾਮ ਤੋਂ ਪ੍ਰਮੋਸ਼ਨਾਂ ਵੀ ਉਧਰੋਂ ਵੀ ਅਰਨਿੰਗ ਹੋ ਰਹੀ ਆ, ਫਿਰ ਤਾਂ ਤੁਸੀਂ Facebook ਤੇ ਵੀ ਕੰਮ ਕਰਦੇ ਰਹੋ। ਜੇ ਤੁਹਾਡੀ ਤੁਹਾਨੂੰ ਕੋਈ ਪੈਸੇ ਦਾ ਐਡਾ ਇਸ਼ੂ ਨਹੀਂ, ਤੁਸੀਂ ਇਹਨੂੰ ਪਾਰਟ ਟਾਈਮ ਲੈਣਾ ਚਾਹੁੰਦੇ ਆ ਤੇ ਤੁਹਾਨੂੰ YouTube, Instagram ਨਹੀਂ, ਤੁਸੀਂ ਇਕੱਲੀ Facebook ਵਰਤਣਾ ਚਾਹੁੰਦੇ ਆ, ਤੇ ਜਾਂ ਜਿਹੜੇ ਭਰਾ Facebook ਵਰਤ ਰਹੇ ਆ, ਜਿਨ੍ਹਾਂ ਦੇ ਪੇਜ ਮੋਨੀਟਾਈਜ਼ ਵੀ ਆ, ਉਹ ਵੀ ਵੀਡੀਓ ਸੁਣੀ ਚੱਲਿਓ। Facebook ਉੱਤੇ ਬਈ ਇਦਾਂ ਗਾ, ਪਹਿਲਾਂ ਤਾਂ Facebook ਉੱਤੇ ਸੀਗਾ ਆਰ ਪੀ ਐਮ ਬਹੁਤ ਜ਼ਿਆਦਾ ਵਧੀਆ। ਆਰ ਪੀ ਐਮ ਮਤਲਬ ਵੀ ਪੈਸੇ ਦੋ ਹਜ਼ਾਰ ਪੰਦਰਾਂ ਸੌ ਵਿਊ ਮਗਰ ਇੱਕ ਡਾਲਰ ਬਣ ਜਾਂਦਾ ਹੁੰਦਾ ਸੀ, ਜੇ ਮੈਂ ਅੱਜ ਤੋਂ ਛੇ ਕੁ ਮਹੀਨੇ ਪੁਰਾਣੀ ਗੱਲ ਕਰਾਂ ਤਾਂ। ਪਰ ਅੱਜ ਦੇ ਸਮੇਂ 'ਚ ਜਿੰਨੇ ਭਰਾ ਨਾਲ ਜੁੜੇ ਵੀ ਉਹਨਾਂ ਨੂੰ ਵੀ ਪਤਾ ਹੋਊਗਾ, ਅੱਜ ਦੇ ਸਮੇਂ ਦੇ ਵਿੱਚ ਇੱਕ ਲੱਖ ਵਿਊ ਉੱਤੇ ਵੀ ਇੱਕ ਡਾਲਰ ਮਸਾਂ ਬਣਦਾ। ਹੁਣ ਤੁਸੀਂ ਇੱਥੋਂ ਹਿਸਾਬ, ਅੱਗੇ ਤਾਂ ਲੱਖ ਵਿਊ ਵੱਡੀ ਵੀਡੀਓ ਹੋਣੀ ਜਿਹੜੀ ਇਨ ਸਟ੍ਰੀਮ ਐਡ ਵਾਲੀ ਆ, ਉਹ ਜੇ ਲੱਖ ਵਿਊ ਉਹਨੂੰ ਪੈ ਜਾਂਦਾ ਸੀ ਤਾਂ ਘੱਟੋ ਘੱਟ ਚਾਲੀ ਤੋਂ ਪੰਤਾਲੀ ਡਾਲਰ ਤਾਂ ਬਣਦੇ ਹੀ ਬਣਦੇ ਸੀ, ਠੀਕ ਆ। ਤੇ ਜੇ ਅੱਜ ਦੀ ਗੱਲ ਕਰੀਏ, ਅੱਜ ਤੁਹਾਨੂੰ ਵੱਡੀ ਵੀਡੀਓ ਤੇ ਲੱਖ ਵਿਊ ਪੈਂਦਾ, ਭਲਾ ਵੱਡੀ ਤੇ ਪੈਂਦਾ ਭਲਾ ਰੀਲ ਤੇ ਪੈਂਦਾ, ਤੁਹਾਨੂੰ ਬਈ ਇੱਕ ਡਾਲਰ ਮਸਾਂ ਬਣਨਾ। ਫੈ ਹੁਣ ਬੈਨੀਫਿਟ ਕੀ ਆ? ਜੇ ਤਾਂ ਤੁਸੀਂ ਇਹਦੇ ਉੱਤੇ ਮਤਲਬ ਇਹਨੂੰ ਹੀ ਟਾਈਮ ਦੇ ਦੋਗੇ, Facebook ਦੇ ਵਿੱਚ bonus, text, live, video, story ਤੇ ਰੀਲ, ਇਹ ਛੇ ਚੀਜ਼ਾਂ ਜਿਹਦੇ ਉੱਤੋਂ ਤੁਸੀਂ ਪੈਸੇ ਕਮਾ ਸਕਦੇ ਆ Facebook ਉੱਤੇ। ਜਾਂ ਤਾਂ ਤੁਸੀਂ ਸਾਰੇ ਟੂਲ ਵਰਤੋ, ਫਿਰ ਹਰ ਰੋਜ਼ ਕੋਈ ਪੰਜ ਤੋਂ ਸੱਤ ਫੋਟੋਆਂ, ਇੱਕ ਦੋ ਟੈਕਸਟ, ਲਾਈਵ ਤਾਂ ਚਲੋ ਹਫਤੇ 'ਚ ਇੱਕ ਅੱਧੀ ਵਾਰ ਵੀ ਹੋ ਜੇ ਕੋਈ ਗੱਲ ਨਹੀਂ, ਇੱਕ ਦੋ ਵੱਡੀ ਵੀਡੀਓ ਤੇ ਚਾਰ ਪੰਜ ਰੀਲਾਂ ਤੇ ਦੋ ਤਿੰਨ ਸਟੋਰੀਆਂ। ਫੋਟੋ ਉਹੀ ਸਟੋਰੀ 'ਚ ਪੈ ਜਾਣੀ ਆ, ਠੀਕ ਆ। ਜਿਹੜਾ ਲਿਖਣ ਵਾਲਾ ਉਹ ਵੀ ਤੁਸੀਂ ਕੋਈ ਗੱਲ ਕੋਈ ਸੋਚ ਕੇ ਲਿਖਣੀ, ਕਿਸੇ ਨੂੰ ਕੋਈ ਸਵਾਲ ਕਰ ਦੇਣਾ, ਉਹ ਕੋਈ ਵੱਡੀ ਗੱਲ ਨਹੀਂ, ਉਹ ਵੀ ਤੁਸੀਂ ਲਿਖ ਸਕਦੇ ਆ। ਮੇਨ ਗੱਲ ਆਉਂਦੀ ਆ ਵੀਡੀਓ ਤੇ। ਤੁਸੀਂ ਇੱਕ ਵੀਡੀਓ ਬਣਾ ਲੈਂਦੇ, ਦੋ ਬਣਾ ਲੈਂਦੇ, ਪਰ ਜੇ ਤੁਸੀਂ ਚੰਗੀ ਅਰਨਿੰਗ ਕਰਨਾ ਚਾਹੁੰਦੇ ਨਾ Facebook ਤੋਂ, ਤੇ ਜਿਹੜੀ ਮੈਂ ਤੁਹਾਨੂੰ ਆਹ ਚੀਜ਼ ਦੱਸੀ ਆ ਵੀ ਦੋ ਤਿੰਨ ਸਟੋਰੀਆਂ, ਤਿੰਨ ਚਾਰ ਫੋਟੋ, ਇੱਕ ਦੋ ਟੈਕਸਟ ਤੇ ਵੱਡੀ ਵੀਡੀਓ ਇੱਕ ਤੇ ਚਾਰ ਪੰਜ ਰੀਲਾਂ, ਨਹੀਂ ਘੱਟੋ ਘੱਟ ਤਿੰਨ ਰੀਲਾਂ ਤਾਂ ਪੱਕੀਆਂ, ਫੇਰ ਤੁਹਾਡੀ ਜਿਹੜੀ ਅਰਨਿੰਗ ਆ ਤੇ ਜੇ ਤੁਹਾਡੀ ਵਿਊ ਪੈ ਰਿਹਾ ਠੀਕ ਆ ਐਵਰੇਜ, ਠੀਕ ਆ, ਤੇ ਤੁਸੀਂ ਕੋਈ ਢਾਈ ਸੌ ਤਿੰਨ ਸੌ ਡਾਲਰ ਮਹੀਨੇ ਦਾ, ਯਾਨੀ ਕਿ ਤੁਸੀਂ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਮਹੀਨਾ ਕਮਾ ਲਓਗੇ ਜੇ ਤੁਸੀਂ ਇੰਨਾ ਕੁ ਟਾਈਮ ਦੇ ਦੋਗੇ ਤੇ ਸਾਰੇ ਟੂਲ ਵਰਤਣ ਲੱਗ ਜਾਓਗੇ। ਜੇ ਤੁਸੀਂ ਕਹਿੰਦੇ ਆ ਵੀ ਤੁਸੀਂ ਜਿਵੇਂ ਕੱਲੀ ਇੰਸਟਾਗ੍ਰਾਮ ਤੇ ਰੀਲ ਪਾਤੀ ਤੇ ਕੱਲੀ Facebook ਤੇ ਰੀਲ ਪਾ ਦਈਏ ਵੀ ਰੀਲਾਂ ਚੋਂ ਹੀ ਅਰਨਿੰਗ ਹੋਈ ਚੱਲੂਗੀ, ਨਹੀਂ ਵੀਰੇ। ਫਿਰ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇੱਕ ਲੱਖ ਵਿਊ ਮਗਰ ਇੱਕ ਡਾਲਰ ਆਉਣਾ, ਕਿਤੇ ਭਲਾ ਦੋ ਡਾਲਰ ਆ ਜਾਣ। ਪਹਿਲੀ ਗੱਲ, ਜਿਹੜਾ ਅੱਜ ਦਾ ਹਾਲਾਤ ਚੱਲਦੇ ਪਏ ਨਾ, Facebook ਬਹੁਤ ਜ਼ਿਆਦਾ ਡਾਊਨ ਆ, ਬਹੁਤ ਜ਼ਿਆਦਾ, ਮਤਲਬ ਵੀ ਹੱਦ ਤੋਂ ਵੱਧ ਹੀ, ਜਿਹੜਾ ਲੱਖ ਮਗਰ ਇੱਕ ਡਾਲਰ ਮਿਲ ਮਿਲ ਰਿਹਾ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀਰੇ। ਪਰ ਜੇ ਤੁਸੀਂ ਟੂਲ ਸਾਰੇ ਵਰਤਦੇ ਆ ਤੇ ਤੁਸੀਂ ਢਾਈ ਸੌ ਤੋਂ ਤਿੰਨ ਸੌ ਡਾਲਰ ਜਨਰੇਟ ਕਰ ਹੀ ਲਵੋਗੇ। ਪਰ ਮੇਰੀ ਸੋਚ ਇਹ ਆ, ਜੇ ਤੁਸੀਂ Facebook ਤੇ ਆਉਣੇ ਆ ਨਾ, Facebook ਤੇ ਤੁਸੀਂ ਇੱਕ ਨਹੀਂ ਦੋ ਤਿੰਨ ਪੇਜ ਹੈਂਡਲ ਕਰੋ। ਜੇ ਹੁਣ ਕਾਪੀ ਪੇਸਟ ਦੀ ਵਿੱਚ ਗੱਲ ਕਰ ਲਾਂ, ਉਹ ਆਪਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਆਪਾਂ ਵੱਖਰੀ ਵੀਡੀਓ ਬਣਾ ਦਾਂਗੇ ਵੀ Facebook ਤੇ ਕਾਪੀ ਪੇਸਟ ਪੇਸਟ ਆਪਾਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਪਰ ਜਿਹੜੇ ਇਕੱਤੀ ਅਗਸਤ ਦਾ ਰੂਲ ਆ ਗਿਆ ਵੀ ਇਕੱਤੀ ਅਗਸਤ ਤੋਂ ਬਾਅਦ Facebook ਜਮਾਂ ਹੀ ਚੇਂਜ ਹੋ ਜਾਣੀ ਆ, ਉਦੋਂ ਪਹਿਲਾਂ ਪਹਿਲਾਂ ਜਿਨ੍ਹਾਂ ਨੂੰ ਕੰਟੈਂਟ ਮੋਨੀਟਾਈਜੇਸ਼ਨ ਪਾਲਿਸੀ ਮਿਲਣੀ ਉਹ ਮਿਲ ਜੂਗੀ, ਤੇ ਕਈਆਂ ਨੂੰ ਮਿਲ ਵੀ ਰਹੀ ਆ। ਹੁਣ ਮਿਲਣੀ ਮਿਲਣੀ ਉਹ ਉਹਨੂੰ ਹੀ ਆ। ਹੁਣ ਜਿਹੜੇ ਬੰਦੇ ਅਣਜਾਣ ਆ, ਜਿਹੜੇ ਨਵਾਂ ਆਉਣਾ ਚਾਹੁੰਦੇ, ਉਹਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਬਾਈ ਜੀ, ਜਦੋਂ ਤੁਸੀਂ ਵੀਡੀਓ, ਫੋਟੋ ਸਾਰੀਆਂ ਚੀਜ਼ਾਂ ਵਰਤੋਗੇ ਨਾ, ਤੇ ਤੁਹਾਨੂੰ ਇੱਕ ਟੂਲ ਮਿਲੂਗਾ ਜਿਹਦਾ ਨਾਮ ਕੰਟੈਂਟ ਮੋਨੀਟਾਈਜੇਸ਼ਨ ਪਾਲਿਸੀ, ਜਿਹਦੇ ਵਿੱਚ ਫੋਟੋ, ਰੀਲ, ਸਾਰਾ total live video video story ਸਾਰਾ ਇਕੱਠੇ ਹੋ ਕੇ ਇੱਕ ਜਗ੍ਹਾ ਪੈਸੇ ਆਉਂਦੇ ਆ, ਉਹਨੂੰ ਕਹਿੰਦੇ ਆ ਕੰਟੈਂਟ। ਉਹ ਜਦੋਂ ਮਿਲੂਗਾ ਉਦੋਂ ਬਾਅਦ ਤੁਹਾਡੀ ਅਰਨਿੰਗ ਚੱਲੂਗੀ। ਤੇ ਜੇ ਤੁਸੀਂ ਕਾਪੀ ਪੇਸਟ ਵਾਲੇ ਵੀ ਆਪਾਂ ਕੋਈ ਨਹੀਂ ਚੀਜ਼ ਵੀਡੀਓ ਤੁਸੀਂ ਮੈਨੂੰ ਕਰਿਓ ਕਮੈਂਟ, ਆਪਾਂ ਕਰ ਦਾਂਗੇ। ਪਰ ਜੇ ਆਪਾਂ ਮੇਨ ਆਪਣਾ ਇਹ ਆ ਵੀ Facebook ਤੇ ਕੰਮ ਕਰਨ ਦਾ ਅੱਜ ਦੇ ਸਮੇਂ 'ਚ ਬੈਨੀਫਿਟ ਹੈ ਜਾਂ ਨਹੀਂ ਹੈ, ਇਹਦਾ ਅਸਲ ਆਨਸਰ ਤਾਂ ਮਿਲੂਗਾ ਇਕੱਤੀ ਅਗਸਤ ਤੋਂ ਬਾਅਦ, ਜਿਹੜਾ ਸਹੀ ਆਨਸਰ ਆ। ਪਰ ਜੇ ਅੱਜ ਦੇ ਹਾਲਾਤਾਂ ਨੂੰ ਵੇਖ ਕੇ, ਅੱਜ ਦੀ Facebook ਵੇਖ ਕੇ ਤੁਹਾਨੂੰ ਮੈਂ ਦੱਸਾਂ, ਜਿਵੇਂ ਮੈਂ ਪੇਜ ਹੈਂਡਲ ਕਰਦਾ YouTube ਤੇ ਵੀ, Facebook ਤੇ ਵੀ, Instagram ਤੇ ਵੀ, Twitter ਤੇ ਵੀ, ਸਾਰੇ ਬੰਨੇ ਯੂਜ਼ ਕਰਦਾ, ਮੇਰਾ ਬਈ ਕੰਮ ਹੀ ਇਹ ਅਸਲ ਦੇ ਵਿੱਚ। ਤੇ ਅੱਜ ਦੇ ਸਮੇਂ 'ਚ ਜੇ ਤੁਸੀਂ ਆਹ ਚੀਜ਼ਾਂ ਕਰ ਲਓਗੇ ਤਾਂ Facebook ਤੇ ਤੁਹਾਨੂੰ ਕੰਮ ਕਰਨ ਦਾ ਬੈਨੀਫਿਟ ਹੈ। ਤੇ ਜੇ ਤੁਸੀਂ ਕਹਿੰਦੇ ਆ ਵੀ ਇਕੱਲੀ ਇੱਕ ਅੱਧੀ ਰੀਲ ਦਿਨ ਦੀ ਪਾਉਣੀ ਜਾਂ ਦੋ ਰੀਲਾਂ ਪਾਉਣੀਆਂ ਤੇ ਬਾਕੀ ਟੂਲ ਵਰਤਣੇ ਨਹੀਂ, ਫੇਰ ਤੁਹਾਨੂੰ Facebook ਤੋਂ ਮਸਾਂ ਬਈ ਪੰਜਾਹ ਤੋਂ ਸੌ ਡਾਲਰ ਬਣਨਾ, ਉਹ ਵੀ ਜੇ ਤੁਹਾਡੀਆਂ ਰੀਲਾਂ ਚੱਲਦੀਆਂ ਤਾਂ, ਠੀਕ ਆ ਨਾ। ਸੋ ਅੱਜ ਦੇ ਸਮੇਂ 'ਚ Facebook ਤੇ ਜੇ ਤੁਸੀਂ ਕੰਮ ਕਰਨਾ ਤੇ ਜਾਂ ਤਾਂ ਤੁਸੀਂ ਟੋਟਲੀ ਟੂਲ ਵਰਤੋ ਸਾਰੇ, ਤੇ ਵਰਤੋ ਵੀ ਚੰਗੀ ਤਰ੍ਹਾਂ, ਤੇ ਤੁਸੀਂ ਢਾਈ ਸੌ ਤੋਂ ਤਿੰਨ ਸੌ ਡਾਲਰ, ਚਾਰ ਸੌ ਡਾਲਰ ਲੈ ਡਿੱਗੋਗੇ, ਦੋ ਸੌ ਦਾ ਡਾਲਰ ਤਾਂ ਮਿਨੀਮਮ ਲੈ ਹੀ ਡਿੱਗੋਗੇ, ਜਿਹਨੂੰ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਬਣ ਜਾਂਦਾ। ਪਰ ਜੇ ਹੁਣ ਆਪਾਂ ਇੱਕ ਮੈਨੂੰ ਹੋਰ ਕਮੈਂਟ ਕਰ ਦਿਓ, ਕੱਲ੍ਹ ਨੂੰ ਆਪਾਂ ਵੀਡੀਓ ਕਰਾਂਗੇ, ਜੇ ਤੁਸੀਂ ਕਮੈਂਟ ਕਰ ਦੋਗੇ YouTube ਤੇ ਵੀ YouTube ਤੇ ਕੀ ਬੈਨੀਫਿਟ ਆ, Facebook ਤੇ YouTube ਦਾ ਆਪਸ ਵਿੱਚ ਕੀ ਫਰਕ ਆ, ਕਿਹਦੇ ਤੇ ਬੈਨੀਫਿਟ ਆ। ਪਰ ਅੱਜ ਆਪਣੀ ਗੱਲ Facebook ਤੇ ਸੀ। Facebook ਤੇ ਜੇ ਤੁਸੀਂ, ਸਭ ਤੋਂ ਵੱਡੀ ਗੱਲ ਤਾਂ ਇੱਕ ਆ ਬਈ, ਜੇ ਅੱਜ ਵੀ ਤੁਸੀਂ Facebook ਤੇ ਕੰਮ ਕਰਨਾ ਨਾ ਵੀ ਚਲੋ ਅਸੀਂ ਪਾਇਆ ਕਰਾਂਗੇ, ਸਾਰੇ ਟੂਲ ਵਰਤਿਆ ਕਰਾਂਗੇ, ਤੇ ਬਈ ਕੰਟੈਂਟ ਮੋਨੀਟਾਈਜੇਸ਼ਨ ਪਾਲਿਸੀ ਵਾਲਾ ਟੂਲ ਤੁਹਾਨੂੰ ਨਹੀਂ ਮਿਲਿਆ ਹੋਇਆ, ਤੇ ਬਾਈ ਜੀ ਫਿਰ ਤੁਸੀਂ ਟੋਟਲੀ ਟੂਲ ਅੱਜ ਤੋਂ ਯੂਜ਼ ਕਰਨੇ ਸਟਾਰਟ ਕਰ ਦਿਓ, ਕਿਉਂਕਿ ਇਕੱਤੀ ਅਗਸਤ ਲਾਸਟ ਆ, ਠੀਕ ਆ। Totally reel, story, video, live, live ਜਿਵੇਂ ਹਫਤੇ 'ਚ ਇੱਕ ਦੋ ਵਾਰੀ, ਠੀਕ ਆ, ਫੋਟੋ, ਉਹ ਲਿਖਣ ਵਾਲਾ ਹੁੰਦਾ ਜਿਹੜਾ ਟੈਕਸਟ, ਸਾਰੇ ਟੂਲ ਵਰਤੋ। ਜਦੋਂ ਤੁਸੀਂ ਸਾਰੇ ਟੂਲ ਵਰਤੋਗੇ ਫੇਰ ਤੁਹਾਨੂੰ ਉਹਨਾਂ ਨੇ ਇਨਵੀਟੇਸ਼ਨ ਪ੍ਰੋਗਰਾਮ ਆ ਇਹ, ਫੇਰ ਤੁਹਾਨੂੰ ਉਹਨਾਂ ਨੇ ਉਹ ਟੂਲ ਦੇਣਾ, ਜੇ ਤੁਸੀਂ ਸਾਰੇ ਟੂਲ ਵਾ ਮਤਲਬ ਵਰਤੋਗੇ ਤਾਂ। ਤੇ ਕੰਮ ਜੇ ਤੁਸੀਂ ਕਰ ਸਕਦੇ ਆ ਤੇ ਓਰੀਜਨਲ ਕਰੋ, ਫੋਟੋ ਵੀ ਓਰੀਜਨਲ, ਫੋਟੋ ਦਾ ਕੋਈ ਇਸ਼ੂ ਨਹੀਂ ਪੈਂਦਾ ਬਾਈ ਜੀ, ਨਾ ਟੈਕਸਟ ਦਾ ਪੈਂਦਾ, ਲਾਈਵ ਵੀ ਤੁਸੀਂ ਖੁਦ ਹੋਵੋਗੇ। ਰਹਿ ਗਈ ਵੀਡੀਓ ਤੇ ਰੀਲ ਤੇ ਸਟੋਰੀ ਵੀ ਤੁਸੀਂ ਚਲੋ ਹੋਰ ਪਾ ਲਓਗੇ, ਵੀਡੀਓ ਤੇ ਰੀਲ।
ਕੋਸ਼ਿਸ਼ ਕਰੋ ਜੀ, ਜਿੰਨਾ ਤੁਹਾਡਾ ਆਰਗੈਨਿਕ ਓਰੀਜਨਲ ਕੰਟੈਂਟ ਹੋਊਗਾ, ਤੁਹਾਨੂੰ ਪਟਕ ਦੇਣ ਇਨਵੀਟੇਸ਼ਨ, ਮਤਲਬ ਉਹ ਪ੍ਰੋਗਰਾਮ ਮਿਲ ਜਾਣਾ। ਜੇ ਤੁਹਾਡਾ ਕੰਟੈਂਟ ਕਾਪੀ ਪੇਸਟ ਆ, ਫੇਰ ਗੱਲ ਇਹ ਆ ਜਾਂਦੀ ਆ ਵੀ ਉਹ ਕਾਪੀ ਪੇਸਟ ਕਿਹੜੇ ਲੈਵਲ ਦਾ ਹੈਗਾ, ਠੀਕ ਆ ਨਾ? ਜਿਵੇਂ ਗੱਡੀਆਂ 'ਚ ਹੁੰਦਾ ਨਾ, ਲੋ ਫਿਰ ਬੇਸ ਫਿਰ ਹਾਈ ਹੈ ਨਾ, ਇਹ ਹਿਸਾਬ ਉਹ ਆ। ਤੇ ਉਹ ਆਪਾਂ ਕੋਈ ਚੱਕਰ ਨਹੀਂ, ਵੀਡੀਓ ਕਰ ਦਾਂਗੇ। ਪਰ ਜੇ ਤੁਸੀਂ Facebook ਤੇ ਕੰਮ ਕਰਨਾ, ਮੈਂ ਲਾਸਟ ਤੇ ਫੇਰ ਕਹਿਣਾ, ਜਾਂ ਤਾਂ ਸਾਰੇ ਟੂਲ ਵਰਤੋ, ਓਰੀਜਨਲ ਕੰਮ ਕਰੋ ਤੇ ਤੁਸੀਂ ਪੱਚੀ ਤੀਹ ਹਜ਼ਾਰ ਰੁਪਈਆ ਤਾਂ ਕਿਤੇ ਨਹੀਂ ਜਾਂਦਾ। ਜੇ ਤੁਹਾਡੇ ਚਿਹਰੇ ਦੀ ਫੇਸ ਵੈਲਿਊ ਬਣੀ ਹੋਈ ਆ, ਤੁਹਾਡਾ ਪੇਜ ਚੰਗੀ ਰੀਚ ਆ, ਤੇ ਤੁਸੀਂ ਵੱਧ ਵੀ ਇਨਕਮ ਹੋ ਜਾਊਗੀ। ਸੋ ਆਹ ਬਈ ਫੇਸ, ਪਰ ਅੱਜ ਦੇ ਸਮੇਂ 'ਚ ਫੇਸਬੁੱਕ ਬਹੁਤ ਜ਼ਿਆਦਾ ਡਾਊਨ ਚੱਲ ਰਹੀ ਆ। ਇਹਦਾ ਅਸਲ ਰਿਜ਼ਲਟ ਆ ਜਿਹੜਾ ਉਹ ਇਕੱਤੀ ਅਗਸਤ ਤੋਂ ਬਾਅਦ ਮਿਲੂਗਾ। ਬਾਕੀ ਹੋਰ ਆਪਾਂ ਕਿਹੜੀ ਚੀਜ਼ ਤੁਹਾਨੂੰ ਦੱਸੀਏ, ਤੁਸੀਂ ਬਾਈ ਜੀ ਕਮੈਂਟ ਕਰ ਦਿਓ। ਇਹ ਚੈਨਲ ਤੇ ਆਪਾਂ ਇਹ ਵੀਡੀਓ ਪਾਉਂਦੇ ਰਿਹਾ ਕਰਾਂਗੇ ਟੈਕ ਨੂੰ ਲੈ ਕੇ ਜਿੰਨੀਆਂ ਵੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਜੀ। ਸਤਿ ਸ੍ਰੀ ਅਕਾਲ।